Ik Oankar Satgur Parsadh. ਸੰਗਤਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪੁੱਛਿਆ ਵੀ ਤੁਹਾਡਾ ਗੁਰੂ ਕੌਣ ਹੈ? ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਵਾਬ ਦਿੱਤਾ, ਸ਼ਬਦ ਗੁਰੂ। ਸਾਡਾ ਗੁਰੂ ਸ਼ਬਦ ਗੁਰੂ ਹੈ। ਗੁਰ ਪਰਮੇਸ਼ਰ ਏਕੋ ਜਾਨ। ਗੁਰੂ ਹੀ ਪਰਮੇਸ਼ਰ ਹੈ, ਉਹਨਾਂ ਵਿੱਚ ਰੰਚਕ ਮਾਤਰ ਵੀ ਫਰਕ ਨਹੀਂ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਸ ਨਿਰੰਕਾਰ ਨੂੰ ਸ਼ਬਦ ਰੂਪ ਦੇ ਵਿੱਚ ਸਤ ਕਰਤਾਰ ਕਹਿ ਕੇ ਪੁਕਾਰਦੇ ਹਨ। ਜਿੱਥੇ ਵੀ ਗਿਆਨ ਕਰਵਾਉਣਾ, ਉੱਥੇ ਉਹਨਾਂ ਨੇ ਕਹਿ ਦੇਣਾ, ਸਤ ਕਰਤਾਰ, ਸਤ ਕਰਤਾਰ। ਹੇ ਸ੍ਰਿਸ਼ਟ ਦੇ ਕਰਤਾ, ਤੂੰ ਸੱਤ ਹੈ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਰੱਬ ਸ਼ਬਦ ਹੈ, ਬਚਨ ਹੈ, ਕਲਾਮ ਹੈ। ਰੱਬ ਕੋਈ ਸਰੀਰ ਨਹੀਂ ਹੈ। ਸੰਸਾਰ ਦੀ ਉਤਪਤੀ ਵੀ ਸ਼ਬਦ ਤੋਂ ਹੀ ਹੋਈ ਹੈ। ਜਿੰਨੇ ਵੀ ਗੁਰੂ, ਪੀਰ, ਅਵਤਾਰ, ਪੈਗੰਬਰ, ਮਹਾਤਮਾ, ਜਿੰਨੇ ਵੀ ਪੀਰ, ਪੈਗੰਬਰ, ਅਵਤਾਰ, ਗੁਰੂ, ਮਹਾਤਮਾ, ਸੰਤ, ਭਗਤ ਹਨ, ਇਹਨਾਂ ਸਾਰਿਆਂ ਨੇ ਹੀ ਉਸ ਨੂੰ ਸ਼ਬਦ ਰੂਪ ਦੇ ਵਿੱਚ ਯਾਦ ਕੀਤਾ, ਉਸ ਪਰਮੇਸ਼ਰ ਨੂੰ। ਕਿਸੇ ਨੇ ਉਸ ਨੂੰ ਮਾਲਕ ਕਹਿ ਕੇ ਯਾਦ ਕੀਤਾ, ਕਿਸੇ ਨੇ ਸਤ ਕਰਤਾਰ, ਕਿਸੇ ਨੇ ਖੁਦਾ, ਕਿਸੇ ਨੇ ਅੱਲਾ, ਕਿਸੇ ਨੇ ਰਾਮ, ਕਿਸੇ ਨੇ ਬਿੱਠਲ, ਕਿਸੇ ਨੇ ਨਾਰਾਇਣ। ਸਾਰਿਆਂ ਨੇ ਉਸ ਨੂੰ ਸ਼ਬਦ ਰੂਪ ਦੇ ਵਿੱਚ ਯਾਦ ਕੀਤਾ, ਕਿਉਂਕਿ ਗੁਰੂ ਸ਼ਬਦ, ਬਚਨ, ਕਲਾਮ ਜੰਮਦੀ ਮਰਦੀ ਨਹੀਂ ਹੈ। ਇਸ ਨੂੰ ਕੋਈ ਜਲਾ ਨਹੀਂ ਸਕਦਾ, ਇਹਨੂੰ ਕੋਈ ਤੋੜ ਨਹੀਂ ਸਕਦਾ, ਇਹਨੂੰ ਕੋਈ ਵੱਸ ਵਿੱਚ ਨਹੀਂ ਕਰ ਸਕਦਾ, ਇਸ ਨੂੰ ਕੋਈ ਡੁਬੋ ਨਹੀਂ ਸਕਦਾ, ਇਸ ਨੂੰ ਕੋਈ ਪੈਦਾ ਨਹੀਂ ਕਰ ਸਕਦਾ, ਕਿਉਂਕਿ ਰੱਬ ਆਪਣੇ ਆਪ ਤੋਂ ਬਣਿਆ ਹੈ। ਆਪੀ ਨੇ ਆਪ ਸਾਜਿਓਨ, ਆਪੀ ਨੇ ਰਚਿਓ ਨਾਉ। ਉਹ ਰੱਬ ਕੋਈ ਸਰੀਰ ਨਹੀਂ ਹੈ, ਰੱਬ ਗੁਰੂ ਸ਼ਬਦ ਹੈ, ਬਚਨ ਹੈ, ਕਲਾਮ ਹੈ। ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਪਾਇ ਨਾ ਸਾਕੇ ਜਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨ ਆਵਾ। ਔਰ ਗੁਰੂ ਸ਼ਬਦ, ਬਚਨ, ਕਲਾਮ ਕਿਹਨਾਂ ਕੋਲ ਹੈ? ਭਗਤਾਂ ਕੋਲ ਹੈ, ਸੰਤਾਂ ਕੋਲ ਹੈ, ਪੀਰਾਂ ਕੋਲ ਹੈ, ਅਵਤਾਰਾਂ ਕੋਲ ਹੈ, ਪੈਗੰਬਰਾਂ ਕੋਲ ਹੈ, ਮਹਾਤਮਾ ਕੋਲ ਹੈ। ਸਭ ਤੇ ਉੱਤਮ ਹਰਿ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਨਾਮ ਕੇ ਮਹਿਮਾ ਸੰਤ ਹਿਰਦ ਵਸੈ, ਸੰਤ ਪ੍ਰਤਾਪ ਦੁਰਤ ਸਭ ਨਸੈ। ਗੁਰੂ ਸ਼ਬਦ, ਬਚਨ, ਕਲਾਮ ਸੰਤਾਂ ਦੀ ਰਸਨਾ ਤੇ ਹੈ। ਗੁਰੂ ਸ਼ਬਦ, ਬਚਨ, ਕਲਾਮ ਇਹ ਧਰਮ, ਮਜ਼ਹਬ, ਦੇਸ਼, ਰੂਪ, ਰੰਗ, ਆਕਾਰ, ਮੇਲ ਫੀਮੇਲ, ਖੂਬਸੂਰਤੀ, ਬਦਸੂਰਤੀ, ਬਿਮਾਰੀ, ਸਵਸਥ, ਅਮੀਰ, ਗਰੀਬ ਕੁਛ ਵੀ ਨਹੀਂ ਦੇਖਦਾ। ਇਹ ਤਾਂ ਸਿਰਫ ਬੰਦੇ ਦੀ ਪ੍ਰੇਮਾ ਭਗਤੀ ਦੇਖਦਾ ਹੈ, ਪਿਆਰ ਦੇਖਦਾ ਹੈ, ਸ਼ਰਧਾ ਦੇਖਦਾ ਹੈ, ਭੋਲਾ ਭਾਅ ਦੇਖਦਾ ਹੈ। ਰੱਬ ਜਿਹਨੂੰ ਵੀ ਮਿਲਿਆ, ਭੋਲੇ ਭਾਵ ਕਰਕੇ ਮਿਲਿਆ ਹੈ, ਪ੍ਰੇਮ ਕਰਕੇ ਮਿਲਿਆ ਹੈ। ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੋਬਿੰਦ ਭਾਉ ਭਗਤ ਦਾ ਭੁੱਖਾ।
ਭੋਲਾ ਭਾਉ ਗੋਬਿੰਦ ਮਿਲਾਵੈ। ਜਿੰਨੇ ਵੀ ਪੀਰ, ਪੈਗੰਬਰ, ਅਵਤਾਰ, ਸੰਤ, ਮਹਾਤਮਾ, ਭਗਤ ਹਨ, ਇਹਨਾਂ ਨੂੰ ਰੱਬ ਭੋਲੇ ਭਾਵ ਕਰਕੇ ਮਿਲਿਆ ਹੈ, ਪ੍ਰੇਮ ਕਰਕੇ ਮਿਲਿਆ ਹੈ। ਗੁਰੂ ਸ਼ਬਦ ਬਚਨ ਕਲਾਮ ਕਿੱਥੇ ਹੈ? ਜਿੱਥੇ ਪ੍ਰੇਮ ਹੈ, ਜਿੱਥੇ ਪਿਆਰ ਹੈ, ਜਿੱਥੇ ਸ਼ਰਧਾ ਭਾਵਨਾ ਹੈ। ਔਰ ਪ੍ਰੇਮ, ਪਿਆਰ, ਸ਼ਰਧਾ ਭਾਵਨਾ ਕਿਹਨਾਂ ਕੋਲ ਹੈ? ਅਵਤਾਰਾਂ ਕੋਲ, ਗੁਰੂਆਂ ਕੋਲ, ਮਹਾਤਮਾ ਕੋਲ, ਭਗਤਾਂ ਕੋਲ, ਸੰਤਾਂ ਕੋਲ, ਪੀਰਾਂ ਕੋਲ, ਪੈਗੰਬਰਾਂ ਕੋਲ। ਸਾਧੂ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਇਹਨਾਂ ਦਾ ਬੋਲਿਆ ਬਿਰਥਾ ਕਿਉਂ ਨਹੀਂ ਜਾਂਦਾ? ਕਿਉਂਕਿ ਇਹਨਾਂ ਦੀ ਰਸਨਾ ਤੇ ਗੁਰੂ ਸ਼ਬਦ ਬਚਨ ਕਲਾਮ ਆ ਕੇ ਟਿਕ ਗਿਆ ਹੈ। ਗੁਰੂ ਸ਼ਬਦ ਬਚਨ ਕਲਾਮ ਹੀ ਪਰਮੇਸ਼ਰ ਹੈ, ਉਹੀ ਗੁਰੂ ਹੈ। ਗੁਰੂ ਕਿੱਥੋਂ ਪ੍ਰਗਟ ਹੋ ਰਿਹਾ ਹੈ? ਸੰਤਾਂ ਵਿੱਚੋਂ, ਭਗਤਾਂ ਵਿੱਚੋਂ, ਅਵਤਾਰਾਂ ਵਿੱਚੋਂ, ਮਹਾਤਮਾ ਵਿੱਚੋਂ, ਪੀਰ ਪੈਗੰਬਰਾਂ ਵਿੱਚੋਂ। ਜਿੱਥੋਂ ਸ਼ਬਦ ਪ੍ਰਗਟ ਹੋਇਆ, ਸਿੱਖਾਂ ਨੇ ਕਹਿ ਦਿੱਤਾ ਗੁਰੂ। ਜਿੱਥੋਂ ਸ਼ਬਦ ਪ੍ਰਗਟ ਹੋਇਆ, ਹਿੰਦੂਆਂ ਨੇ ਕਹਿ ਦਿੱਤਾ ਅਵਤਾਰ, ਔਰ ਮੁਸਲਮਾਨਾਂ ਨੇ ਕਹਿ ਦਿੱਤਾ ਪੈਗੰਬਰ, ਈਸਾਈਆਂ ਨੇ ਕਹਿ ਦਿੱਤਾ ਮਸੀਹ, ਬੋਧੀਆਂ ਨੇ ਕਹਿ ਦਿੱਤਾ ਮਹਾਤਮਾ। ਜਿੰਨੇ ਵੀ ਧਰਮ ਹਨ, ਉਹਨਾਂ ਨੇ ਵੱਖ-ਵੱਖ ਨਾਮਾਂ ਵਿੱਚ ਨਾਮ ਧਰ ਦਿੱਤੇ। ਮਤਲਬ ਅਰਥ ਸਾਰਿਆਂ ਦਾ ਇੱਕ ਹੀ ਹੈ, ਸ਼ਬਦ ਦਾ ਰਸਨਾ ਵਿੱਚੋਂ ਪ੍ਰਗਟ ਹੋਣਾ। ਇਸ ਲਈ ਭਗਤਾਂ, ਸੰਤਾਂ, ਮਹਾਤਮਾ, ਗੁਰੂ, ਅਵਤਾਰਾਂ, ਪੀਰ, ਪੈਗੰਬਰਾਂ ਵਿੱਚੋਂ ਸ਼ਬਦ ਰੂਪ ਦੇ ਵਿੱਚ ਰੱਬ ਪ੍ਰਗਟ ਹੋ ਰਿਹਾ ਹੈ, ਦਰਸ਼ਨ ਦੇ ਰਿਹਾ, ਗਿਆਨ ਕਰਾ ਰਿਹਾ ਸਾਰਿਆਂ ਨੂੰ। ਸਾਧ ਕੈ ਸੰਗ ਨਾਹੀ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਬ੍ਰਹਮ ਗਿਆਨੀ ਕੋ ਖੋਜੇ ਮਹੇਸਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸਰ। 68 ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਕਿਸੇ ਭਗਤ, ਮਹਾਤਮਾ, ਪੀਰ, ਪੈਗੰਬਰ, ਅਵਤਾਰ ਦੇ ਦਰਸ਼ਨ 68 ਤੀਰਥਾਂ ਦੇ ਬਰਾਬਰ ਹਨ, ਕਿਉਂਕਿ ਉੱਥੇ ਗੁਰੂ ਸ਼ਬਦ ਬਚਨ ਕਲਾਮ ਦੇ ਰੂਪ ਦੇ ਵਿੱਚ ਰੱਬ ਆ ਕੇ ਰਸਨਾ ਤੇ ਬੈਠ ਗਿਆ ਹੈ। ਜਿਹੜੇ ਲੋਕੀ ਆਂਹਦੇ ਹਨ ਨਾ ਵੀ ਅਸੀਂ ਇੱਕ ਉੱਪਰ ਵਾਲੇ ਤੋਂ ਮੰਨਦੇ ਹਾਂ, ਇੱਕ ਰੱਬ ਨੂੰ ਮੰਨਦੇ ਹਾਂ, ਅਸੀਂ ਨਹੀਂ ਸੰਤਾਂ ਭਗਤਾਂ ਤੋਂ ਮੰਗਦੇ, ਪੀਰ ਪੈਗੰਬਰਾਂ ਤੋਂ ਮੰਗਦੇ, ਮਹਾਤਮਾ ਤੋਂ ਮੰਗਦੇ, ਭਗਤਾਂ ਤੋਂ ਮੰਗਦੇ, ਅਸੀਂ ਨਹੀਂ ਮੰਗਦੇ ਇਹਨਾਂ ਤੋਂ। ਸੱਚ ਜਾਣਿਓ, ਉਹ ਰੱਬ ਦੇ ਘਰ ਤੋਂ ਟੁੱਟੇ ਹੋਏ ਲੋਕ ਹਨ, ਇੱਕ ਅੰਧਕਾਰ ਦੇ ਵਿੱਚ ਜ਼ਿੰਦਗੀ ਜੀ ਰਹੇ ਹਨ। ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਰੱਬ ਹੈ ਕੌਣ ਹੈ। ਰੱਬ ਗੁਰੂ ਸ਼ਬਦ ਹੈ, ਬਚਨ ਹੈ, ਕਲਾਮ ਹੈ। ਔਰ ਗੁਰੂ ਸ਼ਬਦ ਬਚਨ ਕਲਾਮ ਕਿਹਨਾਂ ਕੋਲ ਹੈ? ਭਗਤਾਂ ਕੋਲ, ਸੰਤਾਂ ਕੋਲ, ਪੀਰ ਪੈਗੰਬਰ, ਅਵਤਾਰਾਂ, ਮਹਾਤਮਾ ਕੋਲ। ਜਿੱਥੇ ਗੁਰੂ ਸ਼ਬਦ ਹੈ, ਉੱਥੇ ਹੀ ਦਇਆ ਹੈ, ਉੱਥੇ ਹੀ ਖੇਮਾ ਹੈ, ਉੱਥੇ ਹੀ ਕਿਰਪਾ ਹੈ, ਉੱਥੇ ਹੀ ਸੇਵਾ ਹੈ, ਉੱਥੇ ਹੀ ਨਿਮਰਤਾ ਹੈ, ਉੱਥੇ ਹੀ ਨੇਕੀ ਹੈ, ਉੱਥੇ ਹੀ ਇਮਾਨਦਾਰੀ ਹੈ, ਉੱਥੇ ਹੀ ਪਰਉਪਕਾਰ ਹੈ, ਉੱਥੇ ਹੀ ਸਬਰ ਹੈ, ਉੱਥੇ ਹੀ ਸੰਤੋਖ ਹੈ, ਉੱਥੇ ਹੀ ਰਜ਼ਾ ਹੈ, ਉੱਥੇ ਹੀ ਹੁਕਮ ਹੈ, ਉੱਥੇ ਹੀ ਨਿਮਰਤਾ ਹੈ।
ਉੱਥੇ ਹੀ ਮਿੱਠੀ ਬਾਣੀ ਹੈ, ਉੱਥੇ ਹੀ ਸਤਿਕਾਰ ਹੈ, ਉੱਥੇ ਹੀ ਪ੍ਰੇਮ ਪਿਆਰ ਹੈ। ਔਰ ਜਿੰਨੇ ਵੀ ਬੇਅੰਤ ਗੁਣ ਹਨ, ਜਿਨ ਗੁਣਾਂ ਦਾ ਅੰਤ ਨਹੀਂ ਹੈ, ਇਹ ਸਾਰੇ ਗੁਣ ਰੱਬ ਦੇ ਹਨ, ਕਿਉਂਕਿ ਰੱਬ ਹੀ ਦਿਆਲੂ ਹੈ, ਰੱਬ ਹੀ ਸੇਵਾ ਹੈ, ਰੱਬ ਹੀ ਨਿਮਰਤਾ ਹੈ, ਰੱਬ ਹੀ ਰਜ਼ਾ ਹੈ, ਰੱਬ ਹੀ ਹੁਕਮ ਹੈ, ਰੱਬ ਹੀ ਸੱਚਾਈ ਹੈ, ਰੱਬ ਹੀ ਅੱਛਾਈ ਹੈ, ਰੱਬ ਹੀ ਨੇਕੀ ਹੈ, ਰੱਬ ਹੀ ਇਮਾਨਦਾਰੀ ਹੈ, ਰੱਬ ਹੀ ਰਜ਼ਾ ਹੈ, ਰੱਬ ਹੀ ਪਿਆਰ ਹੈ। ਇਹ ਸਾਰੇ ਗੁਣ ਤਾਂ ਰੱਬ ਦੇ ਹਨ। ਉੱਥੇ ਤਾਂ ਸਰੀਰ ਰਿਹਾ ਹੀ ਨਹੀਂ, ਕਿਉਂਕਿ ਕਿਤੇ ਜਿੱਥੇ ਗੁਰੂ ਸ਼ਬਦ, ਬਚਨ, ਕਲਾਮ ਆ ਜਾਏ, ਉੱਥੇ ਸਰੀਰ ਨਹੀਂ ਰਹਿ ਜਾਂਦਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੈਸੇ ਫੇਨ ਬੁਦਬੁਦਾ ਜਲ ਤੇ ਭਿੰਨ ਨਾ ਹੋਈ। ਜਿਵੇਂ ਸੋਨੇ ਦੇ ਆਭੂਸ਼ਣ ਸੋਨੇ ਤੋਂ ਅਲੱਗ ਨਹੀਂ ਹਨ, ਉਸੇ ਦਾ ਹੀ ਰੂਪ ਹਨ। ਜਿਵੇਂ ਲਹਿਰਾਂ ਸਮੁੰਦਰ ਤੋਂ ਅਲੱਗ ਨਹੀਂ ਹਨ, ਉਸੇ ਦਾ ਹੀ ਰੂਪ ਹਨ। ਜਿਵੇਂ ਬੁਦਬੁਦਾ ਜਲ ਤੋਂ ਅਲੱਗ ਨਹੀਂ ਹੈ, ਉਸੇ ਦਾ ਹੀ ਰੂਪ ਹੈ, ਉਸੇ ਵਿੱਚ ਮਿਲ ਕੇ ਉਸੇ ਦਾ ਰੂਪ ਹੋ ਜਾਂਦਾ ਹੈ। ਉਸੇ ਤਰ੍ਹਾਂ ਜਿੱਥੇ ਗੁਰੂ ਸ਼ਬਦ ਆ ਜਾਏ, ਬਚਨ ਆ ਜਾਏ, ਕਲਾਮ ਆ ਜਾਏ, ਉਹ ਉੱਥੇ ਉਸੇ ਦਾ ਹੀ ਰੂਪ ਹੋ ਜਾਂਦਾ ਹੈ। ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ। ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਾਕੇ ਪਛਾਨੀ। ਅਸੀਂ ਇਨ ਗੁਣਾਂ ਕਰਕੇ ਤਾਂ ਰੱਬ ਨੂੰ ਰੱਬ ਕਹਿੰਦੇ ਹਾਂ। ਰੱਬ ਦੇ ਅੰਦਰ ਦਇਆ ਹੈ, ਰੱਬ ਦੇ ਅੰਦਰ ਖਿਮਾ ਹੈ, ਰੱਬ ਦੇ ਅੰਦਰ ਨਿਮਰਤਾ ਹੈ, ਸਬਰ ਹੈ, ਸੰਤੋਖ ਹੈ, ਰਜ਼ਾ ਹੈ, ਪ੍ਰੇਮ ਹੈ, ਪਿਆਰ ਹੈ, ਸੱਚਾਈ ਹੈ, ਅੱਛਾਈ ਹੈ, ਨੇਕੀ ਹੈ, ਇਮਾਨਦਾਰੀ ਹੈ, ਮਿੱਠੀ ਬਾਣੀ ਹੈ, ਸਤਿਕਾਰ ਹੈ, ਪਰਉਪਕਾਰ ਹੈ। ਮਾਫ਼ ਕਰਨਾ, ਉਹ ਰੱਬ ਵੀ ਨਹੀਂ ਹੈ ਜਿਸ ਦੇ ਅੰਦਰ ਆਹ ਗੁਣ ਨਹੀਂ ਹੈ। ਉਹ ਕੋਈ ਅਧੂਰਾ ਹੈ, ਜੋ ਅਧੂਰਾ ਹੈ ਉਹ ਪੂਰਾ ਨਹੀਂ ਹੈ, ਔਰ ਪੂਰਾ ਹੀ ਰੱਬ ਹੈ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਇਹ ਲੋਕੀ ਤਾਂ ਹਜੇ ਅਧੂਰੇ ਨਾਲ ਜੁੜੇ ਹੋਏ ਹਨ, ਅਧੂਰੇ ਨਾਲ ਜੁੜੇ ਹੋਏ ਹਨ, ਤਾਂ ਹੀ ਤਾਂ ਇਹਨਾਂ ਦੀ ਆਹ ਸੋਚ ਹੈ। ਜਿਸ ਦਿਨ ਪੂਰੇ ਨਾਲ ਜੁੜ ਜਾਣਗੇ, ਜਿਸ ਦਿਨ ਸ਼ਬਦ ਗੁਰੂ ਦੇ ਨਾਲ ਜੁੜ ਜਾਂਦੇ, ਬਚਨ ਦੇ ਨਾਲ ਜੁੜ ਜਾਣਗੇ, ਕਲਾਮ ਦੇ ਨਾਲ ਜੁੜ ਜਾਣਗੇ, ਫਿਰ ਇਹਨਾਂ ਦੀ ਆਹ ਸੋਚ ਬਦਲ ਜਾਏਗੀ। ਫਿਰ ਇਹ ਕਦੀ ਨਹੀਂ ਕਹਿਣਗੇ ਆਪਾਂ ਨਹੀਂ ਸੰਤਾਂ, ਭਗਤਾਂ, ਪੀਰ, ਪੈਗੰਬਰਾਂ, ਅਵਤਾਰਾਂ ਕੋਲੋਂ ਮੰਗਦੇ, ਅਸੀਂ ਤਾਂ ਇੱਕ ਰੱਬ ਕੋਲੋਂ ਮੰਗਦੇ ਹਾਂ। ਦਾਸ ਨੂੰ ਆਹ ਤਾਂ ਦੱਸ ਦਿਓ, ਉਹ ਰੱਬ ਕਿਹੜਾ ਹੈ ਫਿਰ, ਜਿਹਦੇ ਅੰਦਰ ਆਹ ਗੁਣ ਨਹੀਂ ਹਨ? ਜਿੰਨੇ ਵੀ ਬੇਅੰਤ ਗੁਣ ਹਨ, ਆਹ ਗੁਣ ਤਾਂ ਰੱਬ ਦੇ ਹਨ। ਉਹ ਕਿਹੜਾ ਰੱਬ ਹੈ ਜਿਹਦੇ ਵਿੱਚ ਆਹ ਗੁਣ ਨਹੀਂ ਹੈ? ਜਿਹਦੇ ਵਿੱਚ ਆਹ ਗੁਣ ਨਹੀਂ ਹੈ, ਉਹ ਤਾਂ ਰੱਬ ਹੀ ਨਹੀਂ ਹੈ, ਉਹ ਤਾਂ ਕੋਈ ਅਧੂਰਾ ਹੈ। ਤੁਸੀਂ ਅਜੇ ਅਧੂਰੇ ਨਾਲ ਜੁੜ ਰਹੇ ਹੋ, ਅਜੇ ਤੁਸੀਂ ਨਿਗੁਰੇ ਵਾਲੀ ਜ਼ਿੰਦਗੀ ਜੀ ਰਹੇ ਹੋ। ਸਤਿਗੁਰੂ ਬਾਝੋ ਗੁਰ ਨਹੀਂ ਕੋਈ, ਨਿਗੁਰੇ ਕਾ ਨਾਉ ਬੁਰਾ। ਰੱਬ ਕਿਸੇ ਸਰੀਰ ਦਾ ਨਾਮ ਨਹੀਂ ਹੈ, ਰੱਬ ਇਨ ਗੁਣਾਂ ਦਾ ਨਾਮ ਹੈ, ਇਨ ਬੇਅੰਤ ਗੁਣਾਂ ਦਾ ਨਾਮ ਰੱਬ ਹੈ। ਕਿ ਇਨ ਬੇਅੰਤ ਗੁਣਾਂ ਦੇ ਕਾਰਨ ਹੀ ਅਸੀਂ ਉਸ ਰੱਬ ਰੱਬ ਕਹਿੰਦੇ ਹਾਂ। ਰੱਬ ਕੋਈ ਸਰੀਰ ਨਹੀਂ ਹੈ।
ਰੱਬੀ ਗੁਣਾਂ ਕਰਕੇ ਅਸੀਂ ਉਸ ਨੂੰ ਮਾਲਕ ਕਹਿ ਰਹੇ ਹਾਂ, ਉਸ ਨੂੰ ਖੁਦਾ ਕਹਿ ਰਹੇ ਹਾਂ, ਉਸ ਨੂੰ ਸਤਨਾਮ ਕਹਿ ਰਹੇ ਹਾਂ, ਨਿਰੰਕਾਰ ਕਹਿ ਰਹੇ ਹਾਂ, ਕਰਤਾਰ ਕਹਿ ਰਹੇ ਹਾਂ, ਪਰਮੇਸ਼ਰ ਕਹਿ ਰਹੇ ਹਾਂ, ਰਾਮ ਕਹਿ ਰਹੇ ਹਾਂ। ਜਿੰਨੇ ਵੀ ਬੇਅੰਤ ਨਾਮ ਹਨ, ਇਹ ਸਾਰੇ ਨਾਮ ਕਰਮ ਕਰਕੇ ਹਨ, ਇਹ ਸਾਰੇ ਕਰਮ ਨਾਮ ਹਨ, ਗੁਣਾਂ ਕਰਕੇ ਨਾਮ ਹਨ। ਔਰ ਇਹ ਸਾਰੇ ਗੁਣਾਂ ਦੇ ਦਰਸ਼ਨ ਤੁਹਾਨੂੰ ਭਗਤਾਂ, ਸੰਤਾਂ, ਅਵਤਾਰਾਂ, ਗੁਰੂ, ਪੀਰ, ਪੈਗੰਬਰਾਂ, ਮਹਾਤਮਾ ਦੇ ਅੰਦਰੋਂ ਹੋਣਗੇ। ਇਸੇ ਕਰਕੇ ਸੰਤਾਂ, ਭਗਤਾਂ, ਪੀਰ, ਅਵਤਾਰਾਂ, ਗੁਰੂ, ਪੀਰ, ਪੈਗੰਬਰਾਂ ਨੂੰ ਗਲਤ ਨਾ ਬੋਲੋ, ਇਹਨਾਂ ਦੀ ਨਿੰਦਿਆ ਨਾ ਕਰੋ, ਕਿਉਂਕਿ ਰੱਬ ਦਾ ਪ੍ਰਕਾਸ਼ ਇਹਨਾਂ ਕੋਲ ਹੀ ਹੈ। ਕਿਉਂਕਿ ਰੱਬ ਸ਼ਬਦ ਹੈ, ਬਚਨ ਹੈ, ਕਲਾਮ ਹੈ। ਔਰ ਗੁਰੂ ਸ਼ਬਦ, ਬਚਨ, ਕਲਾਮ ਕਿਹਨਾਂ ਕੋਲ ਹੈ? ਇਹਨਾਂ ਭਗਤਾਂ ਕੋਲ, ਸੰਤਾਂ ਕੋਲ, ਅਵਤਾਰਾਂ ਕੋਲ, ਗੁਰੂਆਂ ਕੋਲ, ਪੀਰਾਂ ਕੋਲ, ਅਵਤਾਰਾਂ ਕੋਲ, ਪੀਰ ਪੈਗੰਬਰਾਂ ਕੋਲ, ਮਹਾਤਮਾ ਕੋਲ ਹੈ। ਇਹਨਾਂ ਦੀ ਨਿੰਦਿਆ ਨਾ ਕਰੋ। ਸੰਤਨ ਸਿਉ ਕਰ ਮਸ਼ਕਰੀ, ਕੁਲ ਡੂਬਨ ਕੀ ਰੀਤ, ਨਹੀਂ ਤੇ ਤੁਹਾਡੀ ਕੁਲ ਦਾ ਨਾਸ ਹੋ ਜਾਏਗਾ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਮੂੰਹ ਕਾਲੇ ਤਿਨ ਨਿੰਦਕਾਂ, ਤਿਸ ਸੱਚੇ ਦਰਬਾਰ। ਇਸ ਲਈ ਦਾਸ ਦੀ ਬੇਨਤੀ ਹੈ, ਸੰਤਾਂ, ਪੀਰ, ਅਵਤਾਰਾਂ, ਗੁਰੂ, ਮਹਾਤਮਾ, ਪੈਗੰਬਰ, ਜਿੱਥੋਂ ਵੀ ਸ਼ਬਦ ਰੂਪ ਦੇ ਵਿੱਚ ਰੱਬ ਨੂੰ ਯਾਦ ਕੀਤਾ ਜਾ ਰਿਹਾ ਹੈ, ਉਹਨਾਂ ਦੀ ਨਿੰਦਿਆ ਨਾ ਕਰੋ, ਉਹਨਾਂ ਦਾ ਸਤਿਕਾਰ ਕਰੋ। ਉਹਨਾਂ ਦਾ ਸਤਿਕਾਰ ਹੀ ਰੱਬ ਦਾ ਸਤਿਕਾਰ ਹੈ। ਹਰ ਜਨ ਹਰ ਦੋ ਏਕ ਹੈ, ਬਿੰਬ ਵਿਚਾਰ ਕਿਛ ਨਾਹੀ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ। ਬ੍ਰਹਮ ਗਿਆਨੀ ਕਾ ਅੰਤ ਨ ਪਾਰ, ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ।